ਲੈ ਆ ਗਿਆ ਤੇਰਾ ਯਾਰ।
ਮੇਰਾ ਕਿਹੜਾ ਯਾਰ? ਬਈ ਹਰੀ, ਕਿਵੇਂ ਆ?
ਠੀਕ ਆ।
ਹੋਰ ਕੀ ਬਣਦਾ?
ਆਏ ਤੇਰੇ ਬੰਨੀ ਕਾਹਤੋਂ ਕੌੜਾ ਕੌੜਾ ਝਾਕਦਾ?
ਉਹ ਨਹੀਂ ਬਈ ਮਿਲਦਾ। ਹੋਰ ਬਈ ਜਿੱਤੇ, ਕਿਵੇਂ ਆ?
ਠੀਕ ਆ ਬਈ।
ਹਾਂ ਬਈ।
ਠੀਕ ਆ ਬਈ, ਠੀਕ ਆ।
ਹਾਏ ਹਾਏ, ਨੇ ਫਟਨ ਦਾ ਜਵਾਬ ਗਿਆ।
ਹਾਂ ਬਈ।
ਰੱਖਾ ਤੇ ਰੱਖਦਾ ਉਹ।
ਅੱਧੇ ਫਿਰ ਅੜਕ।
ਕੱਢੂੰਗਾ ਹਰੀ ਪਰ।
ਮੈਨੂੰ ਕਾਹਤੋਂ ਨਹੀਂ ਲੈ ਕੇ ਗਿਆ ਨਾਲ ਬਈ ਯਾਰ ਤੂੰ? ਜੇ ਤੂੰ ਕੱਲਾ ਜਾਣਾ ਹੁੰਦਾ ਨਾ, ਮੈਨੂੰ ਲੈ ਕੇ ਜਾ।
ਮੈਨੂੰ ਕਹਿੰਦਾ ਲੋੜ ਹੈ ਨੀ ਗੀ, ਜੇ ਮੈਨੂੰ ਕੁਛ ਹੋ ਗਿਆ ਤਾਂ ਸਾਂਭ ਲਿਓ।
ਸਾਡੇ ਹੁੰਦੇ ਕਿਉਂ ਟੈਨਸ਼ਨ ਲੈਣਾ? ਤੇਰੇ ਹੱਥ ਵੀ ਨਹੀਂ ਲੱਗਣ ਦਿੰਦੇ।
ਬਈ ਕੋਈ ਨਾ, ਮੜਿਆ ਮੈਂ ਘਰੇ ਆਇਆ ਵਾਂ।
ਬਾਈ ਹੁਣ ਇਹਦਾ ਕੀ ਕਰ ਗਏ? ਤਾਂ ਦੂਜੇ ਤੀਜੇ ਦਿਨ ਪੰਗਾ ਹੀ ਪਾਈ ਰੱਖਦਾ।
ਭਰਾ ਯਾਰ ਖੜਨਾ।
ਕਿਵੇਂ ਆ ਦੀਪੇ ਬਾਈ?
ਠੀਕ ਆ ਬਈ ਹਰੀ, ਹੋਰ ਕਿਵੇਂ ਆ?
ਠੀਕ ਆ, ਹੋਰ ਦੱਸ।
ਵਧੀਆ, ਟੱਕਰੇ ਹੀ ਇੰਨੇ ਦਿਨ ਹੋ ਗਏ ਯਾਰ।
ਉਹ ਇੱਥੇ ਹੀ ਫਿਰਦਾ ਹੁੰਨੇ ਆ ਕੰਮ ਧੰਦੇ।
ਤੁਹਾਡਾ ਸ਼ੋਰ ਨਾਲ ਸਾਡੇ ਸ਼ੋਰ ਦੀ ਕੀ ਗੱਲ ਹੋ ਗਈ ਓਏ?
ਬਈ ਮੈਨੂੰ ਤਾਂ ਪਤਾ ਨਹੀਂ ਕੀ ਗੱਲ ਹੋ ਗਈ, ਮੈਂ ਤਾਂ ਤੈਨੂੰ ਪੁੱਛਣ ਆਇਆ ਸੀ।
ਉਹ ਦੱਸਦਾ ਹੀ ਸਾਡਾ ਸ਼ੋਰ ਦਾ, ਕਹਿੰਦਾ ਯਾਰ ਮੈਨੂੰ ਕੁੱਟਿਆ ਕੱਟਿਆ।
ਨਾ ਨਾ, ਸਾਡੇ ਵਾਲੇ ਚ ਇੰਨੀ ਹਿੰਮਤ ਕਿੱਥੇ ਆ ਗਈ, ਉਹ ਲੜ ਪੂਗਾ, ਉਹ ਤਾਂ ਤੁਹਾਨੂੰ ਲੜਾਉਂਦਾ ਹੈਗਾ ਜਾਣ ਕੇ।
ਉਹ ਨਹੀਂ ਨਹੀਂ ਯਾਰ, ਉਹ ਝੂਠ ਹੀ ਨਹੀਂ ਬੋਲਦਾ ਬੰਦਾ ਯਾਰ।
ਚੱਲ ਮੈਂ ਘਰੇ ਜਾ ਕੇ ਪਤਾ ਕਰੂੰਗਾ, ਉਹਨੂੰ ਪੁੱਛੂੰਗਾ, ਫਿਰ ਦੱਸਾਂਗੇ ਉਹਨੂੰ ਪਤਾ।
ਕੀ ਘਰੇ ਜਾਣਾ ਯਾਰ, ਹੁਣ ਤਾਂ ਆਇਆ ਹਜੇ ਤੂੰ ਯਾਰ, ਬੈਠਦੇ ਆ ਗੱਲਾਂ ਕਰਦੇ ਆ ਚਾਰ, ਮੈਂ ਵੀ ਘਰੇ ਜਾਂਦਾ ਹੀ ਬਸ ਹੁਣ।
ਜੇ ਤੁਹਾਡੇ ਵਾਲੇ ਦੀ ਗਲਤੀ ਹੋਈ ਤਾਂ ਤੂੰ ਸਮਝਾ ਲਈ, ਤੇ ਜੇ ਸਾਡੇ ਵਾਲੇ ਦੀ ਗਲਤੀ ਹੋਈ ਮੈਂ ਸਮਝਾਉਂਗਾ।
ਕੋਈ ਨਹੀਂ ਬਈ ਯਾਰ।
ਦੀਪਾ ਰਾਤ ਕਹਿੰਦਾ ਸੀਗਾ ਕਿ ਆਪਦੇ ਭਰਾ ਨੂੰ ਸਮਝਾ ਲਾ, ਐਂ ਕਿਵੇਂ? ਦੀਪਾ ਜਿਹੜੀਆਂ ਮੇਰੇ ਨਾਲ ਕਦੋਂ ਦੀਆਂ ਠੱਗੀਆਂ ਮਾਰਦਾ ਆਉਂਦਾ ਗਾ, ਉਹਦਾ ਬਦਲਾ ਲਊਂਗਾ ਹੁਣ। ਦੀਪਿਆ, ਤੇਰੇ ਨਾਲ ਰਲ ਕੇ ਨਾਲ ਤੇ ਤੈਨੂੰ ਮਾਰੂੰ ਤੇ ਨਾਲੇ ਤੇਰੇ ਭਰਾਵਾਂ ਨੂੰ ਮਾਰੂੰ। ਕਰ ਲੈ ਕੀ ਕੁਛ ਕਰ ਸਕਦਾਗਾ। ਹੁਣ ਉਹ ਹੈਰੀ ਨਹੀਂ ਰਿਹਾ ਜਿਹੜਾ ਛੋਟਾ ਹੁੰਦਾ ਤੇਰੀਆਂ ਉਂਗਲਾਂ ਤੇ ਨੱਚਦਾ ਸੀ। ਹੁਣ ਨਚਾਊਂਗਾ, ਬਚ ਕੇ ਰਹਿਓ ਮੇਰੇ ਤੋਂ।
ਕੀ ਹਾਲ ਆ ਵੱਡੇ ਬਾਈ?
ਅਰੇ ਹੋਇਆ ਮੇਰੇ ਤੋਂ।
ਕਹਾਂ ਬਾਈ, ਕੀ ਹੋ?
ਤੂੰ ਮੇਰੀ ਹੈਰੀ ਤੋਂ ਨੱਕ ਵਢਾਤੀ, ਮੈਨੂੰ ਬਹੁਤ ਕੁਝ ਬੋਲਿਆ ਉਹ।
ਬਈ ਯਾਰ ਤੇਰੀ ਜ਼ਰੂਰਤ ਹੈ, ਉਹਨਾਂ ਦੋਨਾਂ ਭਰਾਵਾਂ ਨੂੰ ਹੁਣੀ ਵੜ ਦੂੰ ਮੈਂ।
ਚੁੱਪ ਕਰਕੇ ਬੈਠ ਇੱਥੇ। ਆਏ ਨਹੀਂ, ਉਹਨਾਂ ਨੂੰ ਸਕੀਮ ਨਹੀਂ ਮਾਰਾਂਗੇ।
ਕਿਉਂ, ਕਿਵੇਂ?
ਤੂੰ ਜਾ, ਉਹਨਾਂ ਨੂੰ ਕਿਵੇਂ ਨਾ ਕਿਵੇਂ ਤੇ ਜਾ, ਫਿਰ ਮੈਂ ਮਾਰੂ ਉਹਨਾਂ ਨੂੰ ਮੈਂ।
ਬਈ ਜਿਵੇਂ ਤੂੰ ਕਹਿੰਦਾ ਉਵੇਂ ਹੀ ਕਰੂੰ, ਪਰ ਮੇਰੇ ਨਾਲ ਰਹੀਂ। ਤੂੰ ਤਾਂ ਮੂੰਹ ਮੋੜੇ ਹੀ ਕਰ।
ਓ ਬਈ ਹੈਰੀ, ਕਿਵੇਂ ਆ?
ਠੀਕ ਆ। ਓਏ ਤੂੰ ਸਾਡੇ ਭਰਾ, ਮੇਰੇ ਭਰਾ ਵੀ ਨੀ ਟੇਢਾ ਟੇਢਾ ਝਾਕਦਾ, ਆਪਦੇ ਭਰਾ ਕੋਲੇ ਜਾ ਕੇ ਕਹਿ ਦਿੰਦਾ ਅਸੀਂ ਤੇਰੇ ਵੀ ਨੀ ਟੇਢਾ ਟੇਢਾ ਝਾਕਦੇ ਆ।
ਕੋਈ ਨਾ, ਇਹਦਾ ਆ ਜ਼ਰੂਰੀ ਫਿਰ।
ਸਹੀ ਗੱਲ ਆ। ਦੇਖ ਲਈਓ ਫਿਰ।
ਕਰ ਲਈ ਕੀ ਕੁਛ ਕਰ ਲੇਗਾ?
ਵੱਡੇ ਬੈਲੀ।
ਓਏ ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲੈ, ਅੱਜ ਤਾਂ ਟੱਪ ਗਿਆ ਉਹ ਸੁੱਕਾ, ਇਦੂ ਬਾਅਦ ਆਇਆ ਨਾ ਤੇ ਚਮੇੜ ਦੀ।
ਠੀਕ ਆ ਬਈ।
ਤਾਂ ਨਵੀਂ ਨਵੀਂ ਸੂਈ ਹੈ ਤੇ ਕੁੱਤੇ ਨਾ ਖਾ ਜਾਣ ਬੱਚੀ ਨੂੰ, ਦੇਖ ਲਈ।
ਕੋਈ ਨਾ ਬਈ, ਕੋਈ ਨਾ, ਮੈਂ ਧਿਆਨ ਰੱਖੂੰਗਾ ਉਹਦਾ।
ਲਾਦਾ ਬਈ ਟੜਚਾ ਚੱਲ ਕੱਢਣੀ ਪਊ ਤੇਰੀ।
ਕਿੰਨੇ ਕੁ ਵਾਰੀ ਤੜਾ ਕੱਢੇਗਾ? ਹੋਇਆ ਤੇ ਤੇਰੇ ਤੋਂ ਕੁਛ ਵੀ ਨਹੀਂ, ਕਿੰਨੇ ਵਾਰੀ ਟੱਪ ਗਏ।
ਅੱਜ ਤੇਰਾ ਇੱਕ ਪਾਸਾ ਕਰਕੇ ਹੀ ਜਾਊਂ।
ਆ ਖੜਾ ਘਰ ਕੀ ਕਰਦੇ।
ਤੈਨੂੰ ਫਿਰ ਲਾ ਤੈਨੂੰ ਯਾਰ ਨਹੀਂ ਪੈ ਰਹੀ। ਮੇਰਾ ਗਲਾ ਛੱਡ ਓਏ। ਨਹੀਂ ਛੱਡਦਾ। ਚੱਲ ਤੂੰ ਤਾਂ ਮੇਰੇ ਖੱਬੇ ਹੱਥ ਦੀ ਖੇੜੀ ਆ ਤੇਰੀ ਓਏ। ਹੂੰ ਹੂੰ ਕਰਨ ਵਾਲੀ ਰਹਿ ਗਿਆ ਤੂੰ। ਹੋਇਆ ਤੇਰੇ ਤੋਂ ਕੁਛ ਜਦੋਂ ਦਾ ਆ ਤੇਰੀ ਓਏ। ਤੇਰੀ ਇੰਨੀ ਹਿੰਮਤ ਹੈ, ਪਿੱਛੇ ਵੇਖ ਫਿਰ। ਹੁਣ ਤੈਨੂੰ ਨਹੀਂ ਛੱਡਦੇ, ਕੱਚੇ ਨੂੰ ਖਾ ਜਾਏਂ ਕੱਚੇ ਨੂੰ।
ਹੁਣ ਆ ਗਿਆ ਸਾਡੇ ਹੱਥ 'ਚ, ਹੁਣ ਦੱਸ ਕੀ ਕਰੇਗਾ? ਬਹੁਤ ਹਵਾ ਕਰ ਲਈ ਸਾਡੇ ਤੇ।
ਬੋਲ ਭਾਈ, ਅੱਗੇ ਬੋਲ, ਹੁਣ ਬੋਲਦਾ ਨਹੀਂ।
ਉਹ ਤੂੰ ਬਾਈ ਪਾਸੇ ਹੋ ਜਾ, ਤੇਰਾ ਹਿਸਾਬ ਕਿਤਾਬ ਤਾਂ ਮੈਂ ਕਰ ਦਾਂਗਾ।
ਓਏ ਛੱਡ ਦੇ, ਕਿਤੇ ਗਲਤੀ ਨਹੀਂ।
ਬਈ ਆ ਕੀ ਕਰਤਾ, ਆ ਕੀ ਕਰਤਾ? ਭੱਜ ਲੈ, ਭੱਜ ਲੈ।
ਜਿਹੜਾ ਕੁਛ ਹੋਣਾ ਸੀ ਹੁਣ ਤਾਂ ਹੋ ਗਿਆ।
ਮੇਰਾ ਭਰਾ ਪਤਾ ਨਹੀਂ ਕਿੱਥੇ ਹੋਊਗਾ, ਸਵੇਰ ਦਾ ਨਿਕਲਿਆ, ਮੈਂ ਤਾਂ ਸਾਰਾ ਦਿਨ ਉਹਦੀ ਟੈਨਸ਼ਨ ਲੱਗੀ ਰਹਿੰਦੀ ਹੈ। ਚੱਲ ਇੱਧਰ ਦੇਖ ਕੌਣ ਆ, ਇੱਥੇ ਬੈਠਾ ਹੋਊਗਾ ਮਿੰਟੂ ਅਰਜਨ ਨਾਲ, ਉਹ ਲੜਦੀ ਵੀ ਉਹਨਾਂ ਨਾਲ। ਉਹ ਕਿਹੜਾ ਪਿਆ ਓਏ? ਉਹ ਤਾਂ ਮੇਰਾ ਭਰਾ ਹੀ ਲੱਗਦਾ, ਜਾ ਕੇ ਦੇਖ। ਬਈ ਉੱਠ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ ਤੂੰ ਦਾਰੂ ਨਾਲ ਡੱਕ ਕੇ ਪੈ ਜਾਏਗਾ। ਬਈ ਉੱਠ, ਬਈ ਉੱਠ, ਬਈ ਬਈ ਉੱਠ, ਬਈ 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 ਤੈਨੂੰ ਕੀ ਹੋ ਗਿਆ? ਬਈ ਉੱਠ, ਬਈ ਬਈ ਉੱਠ, ਬਈ ਬਈ ਉੱਠ ਬਈ। ਇਹ ਲੱਗ ਗਿਆ ਮੈਨੂੰ ਪਤਾ ਸਭ ਕੁਝ ਹੈਰੀ ਨੇ ਕੀਤਾ। ਬਈ ਬਈ ਉੱਠ ਬਈ।
ਬਸ ਬਸ, ਬਾਹਲਾ ਨਾ ਭਾਜੀ, ਇੱਥੇ ਹੀ ਖੜ ਜਾ। ਮਰਨਾ ਤਾਂ ਉਹਨੇ ਸੀਗਾ ਹੀ, ਹੰਕਾਰ ਹੀ ਬਾਹਲਾ ਸੀ ਉਹਦੇ 'ਚ।
ਹੋਰ ਬਈ, ਬਈ ਉਹਦੇ ਭਰਾ ਨੂੰ ਪਤਾ ਨਾ ਲੱਗ ਜੇ ਕਿ ਉਹਨੂੰ ਆਪਾਂ ਮਾਰਤਾ ਇਹਦੇ ਭਰਾ ਨੂੰ।
ਉਹ ਐਂ ਕੀ ਕਰ ਲੂਗਾ? ਉਹਦੀ ਗਲਤੀ ਵੀ ਉਹਦੀ ਸੀਗੀ।
ਬਈ ਹੁਣ ਕੀ ਕਰ ਗਏ?
ਹੁਣ ਕੀ ਕਰਨਾ, ਇੱਥੇ ਹੀ ਬਹਿ ਜਾ, ਹੁਣ ਆਪਣਾ ਨਵਾਂ ਅੱਡਾ ਹੈ, ਇੱਥੇ ਹੀ ਕਬਜ਼ਾ ਲਵਾਂਗੇ, ਕਬਜ਼ਾ ਮਾਰਾਂਗੇ।
ਠੀਕ ਆ ਬਈ, ਬਹਿ ਜਾ। ਬਈ ਤੇਰਾ ਭਰਾ ਤਾਂ ਆਉਂਦਾ ਤੇਰਾ।
ਉਹ ਤੁਸੀਂ ਇੱਥੇ ਬੈਠੇ ਹੋ ਓਏ, ਤੁਸੀਂ ਮੇਰਾ ਭਰਾ ਮਾਰ ਕੇ ਚੰਗੀ ਨਹੀਂ ਕੀਤੀ।
ਓਏ ਸ਼ਾਂਤ, ਓਏ ਸ਼ਾਂਤ, ਐ ਭੱਜਿਆ ਹੁੰਦਾ ਜਿਵੇਂ ਅੱਗ ਲੱਗੀ ਹੁੰਦੀ ਹੈਗੀ।
ਅੱਗ ਤਾਂ ਮੇਰੇ ਅੰਦਰ ਹੀ ਬਹੁਤ ਆ, ਤੁਸੀਂ ਬੁਝਾਉਣ ਵਾਲੇ ਬਣੋ।
ਬਈ ਕਿਵੇਂ ਕਰਕੇ?
ਜਿਵੇਂ ਇਹਦੇ ਭਰਾ ਨਾਲ ਕੀਤੀ ਸੀ ਉਹ ਵੀ ਕਰਦੇ ਆ।
ਆ ਦੰਦ ਅੰਦਰ ਵਾੜ ਲਾ, ਬੱਤੀ ਤੇ ਬੱਤੀ ਕਰ ਦੂੰ।
ਬਈ ਵੇਖ ਕਿਵੇਂ ਕੱਟੇ ਵਾਂਗੂ ਰੰਗਦਾ।
ਜਿਹੜਾ ਪਹਿਲਾਂ ਰਿੰਗਦਾ ਸੀ ਉਹਨੂੰ ਤਾਂ ਟਿਕਾਤਾ, ਹੁਣ ਇਹਨੂੰ ਵੀ ਟਿਕਾਉਣਾ ਪਊਗਾ।
ਉਹ ਜ਼ਾਲਮੋ, ਮੇਰੇ ਭਰਾ ਨਾਲ ਤੁਹਾਡੀ ਕੀ ਦੁਸ਼ਮਣੀ ਸੀ ਓਏ?
ਬਈ ਦੇਖ, ਥੱਲੇ ਝੁਕਣ ਲਾਤਾ।
ਉਹ ਝੁਕ ਜਾਂਦਾ ਤੇ ਹੁਣ ਮਰਦਾ ਨਹੀਂ ਸੀਗਾ।
ਜਿਹੜੀ ਕੱਟਾ ਕੱਟੀ ਕੱਢਣੀ ਸੀ ਮੇਰੇ ਨਾਲ ਕੱਢ ਲੈਂਦੇ।
ਉਹਦੇ ਚ ਹੰਕਾਰ ਬਾਹਲਾ ਸੀ।
ਓਏ ਉਹ ਸੀਗਾ ਮਰਦ ਤੇ ਤੂੰ ਹੈਗਾ ਜਨਾਨੀ।
ਤੁਸੀਂ ਚੰਗੀ ਨਹੀਂ ਕੀਤੀ ਮੇਰਾ ਭਾਈ ਮਾਰ ਕੇ ਓਏ, ਇਹ ਸਾਰਾ ਕੁਝ ਤੁਹਾਨੂੰ ਰੱਬ ਕੋਲੇ ਦੇਣਾ ਪਊਗਾ।
ਓਏ ਐਵੇਂ ਜਾਬੜਾ, ਤੂੰ ਕਿਉਂ ਮੇਰੇ ਹੱਥੋਂ ਮਰਨਾਗਾ?
ਤੂੰ ਚੁੱਪ ਕਰਦਾ ਕਿ ਨਹੀਂ ਓਏ?
ਤੈਨੂੰ ਅਸੀਂ ਕਹਿੰਦੇ ਆ ਤੂੰ ਠੰਡਾ ਹੋ ਕੇ ਘਰੇ ਜਾ ਵੜਾ, ਉਹ 'ਚ ਹੰਕਾਰ ਸੀਗਾ ਤਾਂਹੀਓ ਸਾਡੇ ਹੱਥੋਂ ਮਰਿਆਗਾ, ਤੇਰੇ 'ਚ ਹੰਕਾਰ ਨਹੀਂ, ਤੂੰ ਘਰੇ ਜਾ ਵੜਾ।
ਸਹੀ ਗੱਲ ਆ।
ਬਈ ਮੈਂ ਤੁਹਾਨੂੰ ਮਾਰ ਕੇ ਕੀ ਲੈਣਾ, ਤੁਹਾਨੂੰ ਤਾਂ ਰੱਬ ਹੀ ਦੇਖੂਗਾ।
ਦੇਖਿਆ, ਦੇਖਣ ਵਾਲਾ ਕੀ ਦੇਖੂਗਾ, ਰੱਬ ਨੇ ਤਾਂ ਵੇਖਣਾ ਕੀ ਹੈਗਾ। ਮੇਨ ਮੁੱਦਾ ਆਪਣਾ ਆਹੀ ਸੀਗਾ ਹੰਕਾਰ, ਤੇ ਹੰਕਾਰ ਤੁਸੀਂ ਵੀਡੀਓ 'ਚ ਵੇਖ ਹੀ ਲੈਤਾਗਾ।
ਸਹੀ ਗੱਲ ਆ।
ਬਈਆ ਸਾਰੇ ਮੇਰੇ ਭਰਾ, ਹੰਕਾਰ ਨਾ ਕਰਿਆ ਕਰੋ, ਹੰਕਾਰ ਵਾਲਾ ਬੰਦੇ ਨੂੰ ਮਰਵਾ ਵੀ ਦਿੰਦਾ।
ਜੇ ਬਈ ਤੁਹਾਡੇ ਕੋਈ ਗੱਲ ਨੂੰ ਪਵੇ ਤਾਂ ਤੁਸੀਂ ਛੱਡ ਦੋਗੇ?
ਬਈ ਤੁਸੀਂ ਵੀ ਬਰਾਬਰ ਗੱਲ ਨਹੀਂ ਪਾਉਂਗੇ। ਚੱਲ ਚੰਗਾ ਬਈ, ਅਗਲੀ ਵੀਡੀਓ 'ਚ ਮਿਲਦੇ ਆਪਾਂ, ਧੰਨਵਾਦ।
ਧੰਨਵਾਦ ਬਈ।